ਹਾਲੇਲੂਇਆ। ਔਰ ਮੇਰੀ ਹਮੇਸ਼ਾ ਇਹ ਪ੍ਰਾਰਥਨਾ ਰਹੂਗੀ ਔਰ ਤੁਹਾਡੇ ਅੱਗੇ ਬੇਨਤੀ ਰਹੂਗੀ, ਵਚਨ ਦੇ ਵਿੱਚ ਲਿਖਿਆ ਕਿ ਆਪਣੇ ਮਾਤਾ ਪਿਤਾ ਦਾ ਆਦਰ ਕਰ। ਤੇ ਮੇਰੀ ਇਹ ਹੱਥ ਜੋੜ ਕੇ ਸਮੁੱਚੀ ਕਲੀਸਿਆ ਨੂੰ ਬੇਨਤੀ ਆ, ਹੋ ਸਕਦਾ ਕਿ ਤੁਹਾਡੇ ਮਾਤਾ ਪਿਤਾ ਤੁਹਾਡੀਆਂ ਸੋਚਾਂ ਦੇ ਅਨੁਸਾਰ ਗਲਤ ਹੋਣ, ਪਰ ਯਾਦ ਰੱਖਿਓ, ਤੁਸੀਂ ਆਪਣੇ ਮਾਤਾ ਪਿਤਾ ਨੂੰ ਚੁਣ ਕੇ ਨਹੀਂ ਲਿਆ, ਪਰਮੇਸ਼ਵਰ ਨੇ ਉਹਨਾਂ ਨੂੰ ਠਹਿਰਾਇਆ ਕਿ ਉਹ ਤੁਹਾਡੇ ਮਾਤਾ ਪਿਤਾ ਹੋਣ। ਔਰ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਔਰ ਇਨਸਾਨ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ। ਇਸ ਲਈ ਸਾਰੀ ਕਲੀਸਿਆ ਹਮੇਸ਼ਾ ਤੱਕ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਦੀ ਰਵੇ, ਭਾਵੇਂ ਉਹ ਬਜ਼ੁਰਗ ਹੋ ਗਏ ਆ, ਹੋ ਸਕਦਾ ਉਹਨਾਂ ਦੇ ਸੁਭਾਅ ਬੱਚਿਆਂ ਜਿਹੇ ਹੋ ਗਏ ਹੋਣ, ਉਹ ਜ਼ਿਆਦਾ ਬੋਲਦੇ ਹੋਣ, ਘੱਟ ਸਮਝਦੇ ਹੋਣ, ਬਹੁਤ ਸਤਾਉਂਦੇ ਹੋਣ, ਚਿੜਚਿੜੇ ਹੋ ਗਏ ਹੋਣ, ਗਾਲਾਂ ਕੱਢਦੇ ਰਹਿੰਦੇ ਹੋਣ, ਤੁਹਾਡੀਆਂ ਕੰਪਲੇਨ ਲੋਕਾਂ ਕੋਲ ਕਰਦੇ ਰਹਿੰਦੇ ਹੋਣ, ਪਰ ਫਿਰ ਵੀ ਉਹ ਤੁਹਾਡੇ ਮਾਤਾ ਪਿਤਾ ਆ, ਉਹਨਾਂ ਨੂੰ ਤਿਆਗਿਓ ਨਾ। ਜੇ ਘਰ ਵਿੱਚ ਮਾਤਾ ਪਿਤਾ ਆ ਪਰ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ ਤੇ ਬਾਹਰ ਜਾ ਕੇ ਅਸੀਂ ਬਿਰਧ ਆਸ਼ਰਮ ਦੇ ਵਿੱਚ ਚੜਾਵੇ ਚੜਾਉਂਦੇ ਆ, ਜਾਂ ਘਰ ਵਿੱਚ ਅਸੀਂ ਆਪਣੇ ਮਾਤਾ ਪਿਤਾ ਨੂੰ ਰੋਟੀ ਪਾਣੀ ਨਹੀਂ ਪੁੱਛਦੇ ਤੇ ਬਾਹਰ ਅਸੀਂ ਲੰਗਰ ਲਗਾਉਂਦੇ ਆ, ਘਰ ਵਿੱਚ ਅਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਦੀ ਚਾਦਰ ਨਹੀਂ ਧੋ ਕੇ ਉਹਨਾਂ ਨੂੰ ਦਿੰਦੇ, ਉਹਨਾਂ ਦਾ ਬਿਸਤਰਾ ਨਹੀਂ ਵਿਛਾ ਸਕਦੇ, ਉਹਨਾਂ ਨੂੰ ਚੰਗੇ ਕੱਪੜੇ ਨਹੀਂ ਦੇ ਸਕਦੇ, ਤੇ ਬਾਹਰ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਬਹੁਤ ਚੀਜ਼ਾਂ ਚੜਾਉਂਦੇ ਆ, ਬਹੁਤ ਝਾੜ ਪੂੰਝ ਕਰਦੇ ਆ, ਯਾਦ ਰੱਖਿਓ ਸਾਰਾ ਕੁਝ ਵਿਅਰਥ ਹੋ ਜਾਣਾ ਆ, ਉਹਦਾ ਕੋਈ ਵੀ ਪੁੰਨ ਫਲ ਨਹੀਂ ਮਿਲਣਾ। ਅਗਰ ਤੁਸੀਂ ਚਾਹੁੰਦੇ ਕਿ ਤੁਹਾਡੇ ਹੱਥਾਂ ਦੀ ਕੀਤੀ ਹੋਈ ਸੇਵਾ ਤੁਹਾਡੇ ਲਈ ਫਲ ਲੈ ਕੇ ਆਵੇ, ਤਾਂ ਵਚਨ ਵਿੱਚ ਲਿਖਿਆ ਜਿਹੜਾ ਸੇਵਾ ਕਰਨਾ ਚਾਹੁੰਦਾ ਪਹਿਲਾਂ ਆਪਣੇ ਘਰ ਦਾ ਪ੍ਰਬੰਧ ਕਰੇ। ਘਰ ਦਾ ਪ੍ਰਬੰਧ ਮਤਲਬ ਪਹਿਲਾਂ ਆਪਣੇ ਘਰ ਦੇ ਵਿੱਚ ਉਸ ਚੀਜ਼ ਨੂੰ ਪੂਰਾ ਕਰੋ।
ਬਾਹਰ ਲੰਗਰ ਵੰਡਣ ਦੀ ਥਾਂ ਤੇ ਪਹਿਲਾਂ ਆਪਣੇ ਘਰ ਵਿੱਚ ਲੰਗਰ ਵੰਡੋ। ਬਾਹਰ ਅਸੀਂ ਬਹੁਤ ਹੋ ਸਕਦਾ ਲੰਗਰ ਲਾ ਰਹੇ ਹੋਈਏ, ਪਰ ਜੇ ਕਿਸੇ ਦੀ ਭੈਣ, ਭਰਜਾਈ, ਭੂਆ, ਮਾਸੀ ਜਾਂ ਕੋਈ ਰਿਸ਼ਤੇਦਾਰ ਵਿਧਵਾ ਆ, ਲੋੜਵੰਦ ਆ, ਨਾਜ਼ੁਕ ਹਾਲਾਤਾਂ ਵਿੱਚ ਆ, ਉਹਦੇ ਘਰ ਵਿੱਚ ਅਨਾਜ ਦੀ ਕਮੀ ਆ, ਤਾਂ ਲੰਗਰ ਲਾਉਣ ਨਾਲੋਂ ਪਹਿਲਾਂ ਉਹਦੇ ਘਰੇ ਰਾਸ਼ਨ ਪਵਾ ਕੇ ਦਿਓ। ਜੇ ਬਾਕੀ ਬਚੇ ਤਾਂ ਫਿਰ ਲੰਗਰ ਲਗਾ ਦਿਓ। ਕਿਸੇ ਨੇ ਇੱਕ ਦਿਨ ਰੋਟੀ ਖਾ ਕੇ ਚਲੇ ਜਾਣਾ ਆ ਜਦੋਂ ਅਸੀਂ ਲੰਗਰ ਲਗਾਉਂਦੇ ਆ, ਪਰ ਜਦੋਂ ਤੁਸੀਂ ਜ਼ਰੂਰਤਮੰਦ ਨੂੰ ਦਿੰਦੇ ਹੋ, ਜਿਹੜੀਆਂ ਉਹਦੇ ਅੰਦਰੋਂ ਅਸੀਸਾਂ ਨਿਕਲਣੀਆਂ ਆ, ਬਲੈਸਿੰਗਸ ਨਿਕਲਣੀਆਂ ਆ, ਉਹਨਾਂ ਨੇ ਤੁਹਾਨੂੰ ਪਰਮੇਸ਼ਵਰ ਦੇ ਅੱਗੇ ਜਾਇਜ਼ ਠਹਿਰਾਉਣਾ ਆ। ਔਰ ਸਾਡੀਆਂ ਪ੍ਰਾਰਥਨਾਵਾਂ ਵੀ ਉਦੋਂ ਹੀ ਉੱਤਰ ਲੈ ਕੇ ਆਉਣਗੀਆਂ ਜਦੋਂ ਸਾਡੀ ਪ੍ਰੈਕਟੀਕਲ ਲਾਈਫ ਜਿਹੜੀ ਆ ਉਹ ਸਹੀ ਹੋ ਜੂਗੀ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਘਰ ਵਿੱਚ, ਆਪਣੇ ਘਰਾਣੇ ਦੇ ਵਿੱਚ ਝਾਤੀ ਮਾਰੀਏ। ਪਹਿਲਾਂ ਅਸੀਂ ਉਹ ਪ੍ਰਬੰਧ ਕਰੀਏ, ਪਰ ਪਹਿਲਾਂ ਅਸੀਂ ਆਪਣੇ ਨਿੱਜੀ ਜੀਵਨ ਨੂੰ ਠੀਕ ਕਰੀਏ। ਜਦੋਂ ਸਾਡਾ ਨਿੱਜੀ ਜੀਵਨ ਠੀਕ ਹੋ ਗਿਆ, ਤੁਸੀਂ ਦੇਖਿਓ ਪ੍ਰਾਰਥਨਾ ਤਾਂ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ, ਪਹਿਲਾਂ ਹੀ ਸਭ ਕੁਝ ਹੋਣ ਲੱਗ ਜਾਣਾ ਪਰਮੇਸ਼ਵਰ ਦੇ ਫਜ਼ਲ ਦੇ ਨਾਲ। ਕਿਉਂਕਿ ਜਦੋਂ ਜਦੋਂ ਅਸੀਂ ਉਹਦੇ ਹੁਕਮਾਂ ਤੇ ਚੱਲਣ ਲੱਗ ਜਾਂਦੇ, ਉਹ ਇੱਕ ਭਗਤੀ ਆ। ਉਹਦੇ ਹੁਕਮਾਂ ਨੂੰ ਪੂਰਾ ਕਰਨਾ ਹੀ ਭਗਤੀ ਆ, ਉਹਦੇ ਵਚਨਾਂ ਤੇ ਚੱਲਣਾ ਹੀ ਤਪੱਸਿਆ ਆ। ਜੇ ਅਸੀਂ ਕਿਸੇ ਇੱਕ ਅਵਸਥਾ ਦੇ ਵਿੱਚ ਆਪਣੇ ਆਪ ਨੂੰ ਖੜੇ ਕਰ ਲੈਂਦੇ ਆ, ਬੈਠ ਜਾਂਦੇ ਆ ਧੁੱਪਾਂ ਦੇ ਵਿੱਚ, ਅੱਗਾਂ ਦੇ ਵਿੱਚ, ਪਾਣੀਆਂ ਦੇ ਵਿੱਚ, ਪਰ ਅਸੀਂ ਜ਼ਮੀਨੀ ਲੈਵਲ ਤੇ ਪ੍ਰੈਕਟੀਕਲੀ ਅਸੀਂ ਆਪਣੇ ਜੀਵਨ ਦੇ ਵਿੱਚ ਸਹੀ ਨਾ ਹੋ ਸਕੇ, ਤਾਂ ਸਾਰੀ ਮਿਹਨਤ ਵਿਅਰਥ ਆ। ਸੋ ਜਿਹੜੇ ਵੀ ਚਾਹੁੰਦੇ ਆ ਕਿ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਣ, ਪ੍ਰਾਰਥਨਾ ਸੁਣੀਆਂ ਜਾਣ, ਸਭ ਤੋਂ ਪਹਿਲਾਂ ਉਹ ਆਪਣੀ ਕਰੈਕਸ਼ਨ ਕਰਨਾ ਸ਼ੁਰੂ ਕਰਨ।